ਅੱਜ ਆਪਾਂ ਪਰਮੇਸ਼ਵਰ ਜੀ ਦੇ ਵਚਨ ਦੇ ਵਿੱਚੋਂ ਜੋ ਸਿੱਖਣਾ ਆ, ਉਹ ਹੈ ਕਿ ਕਿੱਦਾਂ ਦੀ ਵਫਾਦਾਰੀ ਆ ਜਿਹੜੀ ਪਰਮੇਸ਼ਵਰ ਜੀ ਨੂੰ ਪਸੰਦ ਆ। ਹਾਲੇਲੂਇਆ। ਵਫਾਦਾਰੀ ਦੇ ਬਾਰੇ ਦੇ ਵਿੱਚ ਆਲਮੋਸਟ ਹਰ ਇਨਸਾਨ ਜਾਣਦਾ ਆ, ਪਰ ਬਹੁਤ ਸਾਰੇ ਲੋਕ ਆ ਉਹ ਜਾਣਦੇ ਜ਼ਰੂਰ ਆ, ਪਰ ਵਫਾਦਾਰੀ ਦੇ ਵਿੱਚ ਆਪਣੇ ਆਪ ਨੂੰ ਨਹੀਂ ਪਾਉਂਦੇ। ਪਰ ਅੱਜ ਆਪਾਂ ਪਰਮੇਸ਼ਵਰ ਦੇ ਵਚਨ ਦੇ ਰਾਹੀਂ ਵਫਾਦਾਰੀ ਦੇ ਬਾਰੇ ਵਿੱਚ ਸਿੱਖਣਾ ਆ ਕਿ ਕਿਵੇਂ ਦੀ ਵਫਾਦਾਰੀ ਪਰਮੇਸ਼ਵਰ ਨੂੰ ਪਸੰਦ ਆ। ਜੇ ਆਪਾਂ ਪਹਿਲੀ ਵਫਾਦਾਰੀ ਦੀ ਗੱਲ ਕਰੀਏ ਤਾਂ ਉਹ ਆ ਕਿ ਅਸੀਂ ਪਰਮੇਸ਼ਵਰ ਦੇ ਵਚਨ ਨੂੰ, ਪਰਮੇਸ਼ਵਰ ਦੇ ਹੁਕਮਾਂ ਨੂੰ ਕਿੰਨਾ ਕੁ ਗੰਭੀਰਤਾਈ ਦੇ ਨਾਲ ਲੈਂਦੇ ਆ, ਕਿੰਨੀ ਕੁ ਅਹਿਮੀਅਤ ਦਿੰਦੇ ਅਸੀਂ ਪਰਮੇਸ਼ਵਰ ਜੀ ਦੇ ਵਚਨਾਂ ਨੂੰ। ਕਿੰਨੇ ਜਾਣੇ ਪਰਮੇਸ਼ਵਰ ਦੇ ਵਚਨ ਨੂੰ ਅਹਿਮੀਅਤ ਦਿੰਦੇ ਆ? Thank you. ਕਈਆਂ ਨੇ ਸੋਚ ਸੋਚ ਕੇ ਹੱਥ ਚੱਕੇ ਆ। ਚੈੱਕ ਕਰਦੇ ਵੀ ਅਸੀਂ ਅਹਿਮੀਅਤ ਦਿੰਨੇ ਕਿ ਨਹੀਂ, ਚੈੱਕ ਵੀ ਕਰਨਾ ਚਾਹੀਦਾ ਆ। ਕਿੰਨੇ ਜਾਣੇ ਪਿਛਲੇ ਸੰਡੇ ਨਹੀਂ ਆਏ ਸੀ? ਹੱਥ ਖੜੇ ਕਰਨ ਬੜੀ ਵਫਾਦਾਰੀ ਦੇ ਨਾਲ, ਇਮਾਨਦਾਰੀ ਦੇ ਨਾਲ, ਸੱਚਾਈ ਦੇ ਨਾਲ, ਕਿਉਂਕਿ ਮੈਂ ਤੁਹਾਡੀ ਅਟੈਂਡੈਂਸ ਨਹੀਂ ਲਾਈ, ਪਰ ਪਰਮੇਸ਼ਵਰ ਦੀ ਅੱਖ ਨੇ ਤੁਹਾਡੀ ਹਾਜ਼ਰੀ ਤੇ ਗੈਰ ਹਾਜ਼ਰੀ ਦੋਨੋਂ ਲਾਈਆਂ। ਸੋ ਕਿੰਨੇ ਜਣੇ ਨਹੀਂ ਆਏ ਸੀ, ਉਹ ਆਪਣੇ ਹੱਥਾਂ ਨੂੰ ਖੜੇ ਕਰਨ। Okay, thank you. ਪਰ ਤੁਸੀਂ ਅਹਿਮੀਅਤ ਦਿੰਦੇ ਆ ਪਰਮੇਸ਼ਵਰ ਦੇ ਵਚਨ ਨੂੰ, ਹਨਾ? ਆਖੇ ਭਾਵੇਂ ਨਹੀਂ ਲੱਗਦੇ, ਅਹਿਮੀਅਤ ਦਿੰਦੇ ਆ। ਅਹਿਮੀਅਤ ਦੇਣਾ ਇੱਕ ਹੋਰ ਗੱਲ, ਆਖੇ ਲੱਗਣਾ ਇੱਕ ਹੋਰ ਗੱਲ, ਤੇ ਵਫਾਦਾਰ ਹੋਣਾ ਇੱਕ ਹੋਰ ਗੱਲ ਆ। ਅਗਰ ਅਸੀਂ ਸੋਚਦੇ ਹਾਂ ਕਿ ਅਸੀਂ ਵਫਾਦਾਰ ਹਾਂ, ਫਿਰ ਅਸੀਂ ਪਰਮੇਸ਼ਵਰ ਜੀ ਦੇ ਵਚਨਾਂ ਦੇ ਪ੍ਰਤੀ ਵੀ ਵਫਾਦਾਰ ਹੋਣਾ ਹੈ। ਸਾਡੀ ਹਰ ਮੁਮਕਿਨ ਕੋਸ਼ਿਸ਼ ਹੋਣੀ ਚਾਹੀਦੀ ਹੈ ਕਿ ਜੋ ਪਰਮੇਸ਼ਵਰ ਦਾ ਵਚਨ ਸਾਨੂੰ ਸਿਖਾਲਦਾ ਆ, ਅਸੀਂ ਵਫਾਦਾਰੀ ਦੇ ਨਾਲ ਉਹਨਾਂ ਵਚਨਾਂ ਦੇ ਵਿੱਚ ਖਰੀ ਚਾਲ ਚੱਲੀਏ। ਹਾਲੇਲੂਇਆ। ਵਚਨ ਦੇ ਵਿੱਚ ਲਿਖਿਆ ਆ, ਤੂੰ 6 ਦਿਨ ਕੰਮ ਕਰ ਤੇ ਸੱਤਵੇਂ ਦਿਨ ਨੂੰ ਪਵਿੱਤਰ ਜਾਣ ਕੇ ਚੇਤੇ ਰੱਖ, ਮੇਰੀ ਹਜ਼ੂਰੀ ਦੇ ਵਿੱਚ ਆ। ਪਰ ਫਿਰ ਵੀ ਅਸੀਂ ਚਾਹੁੰਦੇ ਕਿ ਸੱਤੇ ਦਿਨ ਹੀ ਕੰਮ ਕਰੀਏ, ਸੱਤਵੇਂ ਦਿਨ ਸ਼ਾਇਦ ਸਾਨੂੰ ਇਦਾਂ ਲੱਗਦਾ ਜਿੱਦਾਂ ਬਾਕੀ ਦੇ 6 ਦਿਨਾਂ ਦੀ ਜਿਹੜੀ ਕਮਾਈ ਆ ਉਹਦੇ ਨਾਲ ਗੁਜ਼ਾਰਾ ਨਹੀਂ ਹੁੰਦਾ, ਪਰ ਸੱਤਵੇਂ ਦਿਨ ਦੀ ਕਮਾਈ ਦੇ ਨਾਲ ਗੁਜ਼ਾਰਾ ਹੋ ਜਾਣਾ ਆ। ਬਹੁਤ ਸਾਰੇ ਲੋਕ ਆ, ਉਹ ਆਪਣੇ ਬੱਚਿਆਂ ਨੂੰ ਨਹੀਂ ਨਾਲ ਲੈ ਕੇ ਆਉਂਦੇ। ਘਰ ਦਾ ਇੱਕ ਇੱਕ ਮੈਂਬਰ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਆਉਂਦਾ ਆ। ਪਹਿਲਾਂ ਬੱਚਿਆਂ ਨੂੰ ਨਾਲ ਨਹੀਂ ਲੈ ਕੇ ਆਉਂਦੇ, ਪੂਰੀ ਪੂਰੀ ਫੈਮਿਲੀ ਆਉਂਦੇ ਨਹੀਂ, ਫਿਰ ਕਹਿੰਦੇ ਸਾਡੀਆਂ ਫੈਮਿਲੀਜ਼ ਦੇ ਵਿੱਚ ਪ੍ਰੋਬਲਮ ਆ। ਜੇ ਤੁਸੀਂ ਇਕੱਠਿਆਂ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਬਹਿਣਾ ਸਿੱਖ ਲਵੋ ਤਾਂ ਜ਼ਰੂਰ ਤੁਸੀਂ ਸੁਖੀ ਰਹੋਗੇ।
ਜਿਹੜੇ ਪ੍ਰਾਰਥਨਾ ਇਕੱਠਿਆਂ ਕਰਦੇ ਆ, ਉਹ ਇਕੱਠਿਆਂ ਹੀ ਰਹਿੰਦੇ ਆ ਪਰਿਵਾਰ ਦੇ ਵਿੱਚ ਵੀ। ਹਾਲੇਲੂਇਆ। ਜਿੱਦਾਂ ਅੰਗਰੇਜ਼ੀ ਦੇ ਵਿੱਚ ਕਹਿੰਦੇ ਆ, "Family who pray together, they stay together." ਪਰਿਵਾਰ ਜਿਹੜਾ ਮਿਲ ਕੇ ਪ੍ਰਾਰਥਨਾ ਕਰਦਾ ਆ, ਉਹ ਇਕੱਠਿਆਂ ਰਹਿੰਦਾ ਆ। ਤੇ ਜੇ ਆਪਾਂ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਸਾਰੀ ਫੈਮਿਲੀ ਆਈ, ਆਪਣੇ ਨਿਆਣਿਆਂ ਸਮੇਤ, ਆਪਣੇ ਮਾਤਾ ਪਿਤਾ ਸਮੇਤ, ਆਪਣੇ ਘਰ ਵਾਲੇ ਦੇ ਨਾਲ ਜਾਂ ਆਪਣੀ ਘਰ ਵਾਲੀ ਦੇ ਨਾਲ, ਤਾਂ ਤੁਸੀਂ ਸੋਚੋ ਪਰਮੇਸ਼ਵਰ ਦੀ ਉਹ ਆਸ਼ੀਸ਼ ਸਾਡੀ ਪੂਰੀ ਫੈਮਿਲੀ ਦੇ ਵਿੱਚ ਹੋਊਗੀ। ਫਰਜ਼ ਰੱਖ ਲਓ ਅੱਜ ਤੁਸੀਂ ਕੋਈ ਗੱਲ ਸਿੱਖ ਕੇ ਜਾਓ ਜਿਹੜੀ ਤੁਹਾਡੇ ਬੱਚਿਆਂ ਦੇ ਜੀਵਨ ਦੇ ਵਿੱਚ ਕੰਮ ਕਰਨ ਵਾਲੀ ਹੋਵੇ, ਤੇ ਜਦੋਂ ਤੁਸੀਂ ਉਹ ਸੁਣਨ ਡਏ ਹੋਣਾ, ਤੁਹਾਨੂੰ ਲੱਗਣਾ ਅੱਜ ਮੇਰਾ ਨਿਆਣਾ ਇੱਥੇ ਹੋਣਾ ਚਾਹੀਦਾ ਸੀਗਾ, ਆਹ ਗੱਲ ਤਾਂ ਐਨ ਉਹਦੇ ਲਈ ਆ, ਜੇ ਉਹ ਅੱਜ ਸੁਣਦਾ ਤੇ ਫਿਰ ਉਹਨੂੰ ਸਮਝ ਲੱਗ ਜਾਣੀ ਸੀਗੀ। ਪਰ ਕਹਿੰਦੇ ਹੁੰਦੇ, "अब पछताया क्या करे जब चिड़िया चुग गई खेत।" ਜਦ ਵੇਲਾ ਲੰਘ ਗਿਆ ਤੇ ਫਿਰ ਪਛਤਾਵਾ ਕਿਸ ਕੰਮ ਦਾ? ਜਾਂ ਤੁਹਾਡੀ ਵਾਈਫ ਵੀ ਬਲੀਵਰ ਹੋ ਸਕਦੀ ਆ, ਤੁਹਾਡਾ ਹਸਬੈਂਡ ਵੀ ਬਲੀਵਰ ਹੋ ਸਕਦਾ ਆ। ਤੇ ਕਈ ਵਾਰੀ ਪਤਨੀਆਂ ਨੂੰ ਸਿਖਾਏ ਜਾਣ ਦੇ ਬਾਰੇ ਦੇ ਵਿੱਚ ਵਚਨ ਵਿੱਚ ਗੱਲ ਕੀਤੀ ਜਾ ਰਹੀ ਹੁੰਦੀ, ਫੇਰ ਘਰ ਵਾਲਾ ਘੁੱਟ ਕੇ ਢਿੱਡ ਨੂੰ ਫੜ ਕੇ ਬੈਠਾ ਹੁੰਦਾ, ਅੱਜ ਆਉਣੀ ਚਾਹੀਦੀ ਸੀ ਨਾਲ, ਅੱਜ ਤੇ ਉਹਦੇ ਹੀ ਬਸ ਪੈਂਦੀਆਂ ਕਰਾਰੀਆਂ ਕਰਾਰੀਆਂ ਵਚਨ ਦੇ ਵਿੱਚੋਂ, ਅੱਜ ਨਾਲ ਹੁੰਦੀ ਨਾ ਗੱਲ ਬਣ ਜਾਣੀ ਸੀ। ਫੇਰ ਘਰੇ ਜਾ ਕੇ ਮੈਂ ਉਹਨੂੰ ਪੁੱਛਦਾ ਵੀ ਦੱਸ ਪ੍ਰਭੂ ਦੱਸ ਕੀ ਕਹਿੰਦਾ ਆ ਤੈਨੂੰ, ਦੱਸ ਤੂੰ ਕਿਹੜਾ ਕੰਮ ਕਰਦੀ ਆ। ਉਹ ਤਾਂ ਮੈਨੂੰ ਕਹਿੰਦੀ ਸੀ ਲੈ ਚੱਲ, ਮੈਂ ਕਾਹਨੂੰ ਉਹਨੂੰ ਘਰੇ ਛੱਡ ਆਇਆ। ਇਦਾਂ ਹੀ ਭੈਣਾਂ, ਤੁਸੀਂ ਅੱਜ ਘਰੇ ਕੰਮ ਕਰ ਲਓ, ਮੈਂ ਜਾ ਆਉਣੀ ਆ ਚਰਚ ਨੂੰ। ਫਿਰ ਇੱਥੇ ਪ੍ਰਾਰਥਨਾ ਹੋਣ ਡਈ ਹੁੰਦੀ ਵੀ ਵਿਭਚਾਰ ਤੋਂ ਆਜ਼ਾਦੀ ਦੇ ਲਈ, ਨਸ਼ਿਆਂ ਤੋਂ ਆਜ਼ਾਦੀ ਦੇ ਲਈ, ਤੇ ਫਿਰ ਪਛਤਾਉਣ ਡਈਆਂ ਹੁੰਦੀਆਂ ਕਿਤੇ ਅੱਜ ਨਾਲ ਆਇਆ ਹੁੰਦਾ। ਮੈਂ ਕਾਹਤੋਂ ਉਹਨੂੰ ਕਿਹਾ ਵੀ ਤੂੰ ਫਲਾਨੇ ਥਾਂ ਕੰਮ ਭੁਗਤਾ ਆ, ਤੂੰ ਸ਼ਗਨ ਦੇ ਆ। ਮੈਂ ਅੱਜ ਹੀ ਉਹਨੂੰ ਅਫਸੋਸ ਕਰਨ ਫਲਾਨੇ ਥਾਂ ਕਾਹਤੇ ਭੇਜਿਆ, ਅੱਜ ਹੀ ਕਾਹਤੇ ਉਹਨੂੰ ਕਿਹਾ ਘਰ ਦਾ ਕੰਮ ਤੂੰ ਕਰਵਾ ਲਾ। ਅੱਜ ਤੇ ਉਹਨੂੰ ਨਾਲ ਆਉਣਾ ਚਾਹੀਦਾ ਸੀ, ਅੱਜ ਉਹਦੇ ਲਈ ਪ੍ਰਾਰਥਨਾ ਸੀ, ਅੱਜ ਦਾ ਵਚਨ ਸਾਰਾ ਉਹਦੇ ਲਈ ਸੀ, ਅੱਜ ਦੀ ਪ੍ਰਾਰਥਨਾ ਸਾਰੀ ਉਹਦੇ ਲਈ ਸੀ, ਅੱਜ ਪੱਕਾ ਉਹਨੇ ਡਿਲੀਵਰ ਹੋ ਜਾਣਾ ਸੀ। ਪਰ ਫਿਰ ਲੰਘ ਗਿਆ ਸਮਾਂ। ਫਿਰ ਵੇਟ ਕਰੋ ਕਿ ਕਦੋਂ ਦੁਬਾਰਾ ਆਵੇ, ਤੇ ਪਤਾ ਨਹੀਂ ਤੁਸੀਂ ਫੇਰ ਆਪਣੇ ਜਿਹਨੂੰ ਵੀ ਪ੍ਰਾਰਥਨਾ 'ਚ ਰੱਖਣਾ ਚਾਹੁੰਦੇ ਆ, ਜਿਹਦੇ ਲਈ ਪ੍ਰਾਰਥਨਾ ਕਰਾਉਣੀ ਚਾਹੁੰਦੇ ਆ, ਉਹਨੂੰ ਪਤਾ ਨਹੀਂ ਲੈ ਕੇ ਵੀ ਆਉਣਾ ਕਿ ਨਹੀਂ। ਬਹੁਤ ਜ਼ਰੂਰੀ ਆ ਕਿ ਆਪਾਂ ਸਾਰਾ ਸਾਰਾ ਪਰਿਵਾਰ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਆਇਆ ਕਰੀਏ। ਇਹ ਜਿਹੜੀ ਗਰਮੀ, 47 ਟੈਂਪਰੇਚਰ, 45, 45 ਜਾਂ 47 ਡਿਗਰੀ ਜਿਹੜਾ ਤਾਪਮਾਨ ਆ, ਇਹ ਆਪਾਂ ਨੂੰ ਸਾੜ ਨਹੀਂ ਸਕਦਾ।
ਪਰ ਸਿਰਫ ਸੋਚ ਕੇ ਦੇਖੋ ਜਰਾ ਕੁ ਕਿ ਉਹ ਗੰਧਕ ਦੀ ਅੱਗ ਜਿਹੜੀ ਨਰਕ ਦੀ ਝੀਲ ਦੇ ਵਿੱਚ ਵਗਦੀ ਆ ਤੇ ਅਣਆਗਿਆਕਾਰੀ ਦੇ ਪੁੱਤਰਾਂ ਨੂੰ ਉਹਦੇ ਵਿੱਚ ਸਿੱਟੇ ਜਾਣਾ ਆ, ਤੇ ਫਿਰ ਉਹ ਕਿਹੋ ਜਿਹੀ ਹੋਊਗੀ? ਇਹ ਸੇਕ ਤਾਂ ਕੁਛ ਵੀ ਨਹੀਂ ਆ ਉਹਦੀ ਬਰਾਬਰ ਦੇ ਵਿੱਚ। ਜਾਂ ਮੈਂ ਇਦਾਂ ਤੁਹਾਨੂੰ ਪੁੱਛ ਸਕਦੀ ਆ ਬਈ ਜਿੰਨੀ ਗਰਮੀ ਆਪਾਂ ਨੂੰ ਚਰਚ ਆਉਣ ਨੂੰ ਲੱਗਦੀ ਆ, ਇੰਨੀ ਗਰਮੀ ਕੱਲ੍ਹ ਨੂੰ ਤੁਹਾਨੂੰ ਜੌਬ ਤੇ ਜਾਣ ਲੱਗਿਆਂ ਲੱਗੂਗੀ? ਕੀ ਗਰਮੀ ਦਾ ਕਰਕੇ ਤੁਸੀਂ ਨੌਕਰੀ ਤੇ ਜਾਣਾ ਬੰਦ ਕਰ ਸਕਦੇ ਆ? ਠੰਡ ਦਾ ਕਰਕੇ ਤੁਸੀਂ ਨੌਕਰੀ ਤੇ ਜਾਣਾ ਬੰਦ ਕਰ ਸਕਦੇ ਆ? ਪਰ ਗਰਮੀ ਦਾ ਕਰਕੇ ਤੁਸੀਂ ਚਰਚ ਆਉਣਾ ਬੰਦ ਕਰਦੇ ਆ, ਠੰਡ ਦਾ ਕਰਕੇ ਤੁਸੀਂ ਚਰਚ ਆਉਣਾ ਬੰਦ ਕਰਦੇ ਆ। ਧੁੰਦਾਂ ਦੇ ਵਿੱਚ ਤੁਸੀਂ ਜੌਬ ਤੇ ਜਾਂਦੇ ਆ, ਚਾਹੇ ਉਹ 60 ਕਿਲੋਮੀਟਰ ਤੇ ਜਾਣਾ ਪਏ, ਚਾਹੇ 40 ਕਿਲੋਮੀਟਰ ਤੇ ਜਾਣਾ ਪਏ, ਪਰ ਧੁੰਦ ਦਾ ਕਰਕੇ ਤੁਸੀਂ 10 ਕਿਲੋਮੀਟਰ ਦੂਰ ਚਰਚ ਵਿੱਚ ਨਹੀਂ ਜਾਂਦੇ ਕਰਕੇ ਧੁੰਦ ਪਈ ਆ। ਠੰਡਾਂ ਨੂੰ ਵੀ ਨਿਆਣੇ ਸਕੂਲਾਂ ਨੂੰ ਜਾਂਦੇ, ਗਰਮੀਆਂ ਨੂੰ ਵੀ ਨਿਆਣੇ ਸਕੂਲਾਂ ਨੂੰ ਜਾਂਦੇ, ਪਰ ਨਿਆਣਿਆਂ ਨੂੰ ਨਾ ਗਰਮੀ ਦੇ ਵਿੱਚ ਚਰਚ ਲਿਆਉਂਦੇ ਵੀ ਗਰਮੀ ਬਹੁਤ ਆ, ਨਾ ਠੰਡ ਦੇ ਵਿੱਚ ਚਰਚ ਨੂੰ ਲਿਆਉਂਦੇ ਵੀ ਠੰਡ ਬਹੁਤ ਆ। ਪਰ ਇੱਕ ਗੱਲ ਦਾ ਚੇਤਾ ਰੱਖਿਓ, ਫਿਰ ਉਹੀ ਪ੍ਰਾਰਥਨਾਵਾਂ ਪੂਰੀਆਂ ਹੋਣਗੀਆਂ ਜਿਨ੍ਹਾਂ ਪ੍ਰਾਰਥਨਾਵਾਂ ਦੇ ਵਿੱਚ ਤੁਸੀਂ ਤੇ ਤੁਹਾਡੇ ਟੱਬਰ ਸ਼ਾਮਲ ਹੋਵੋਗੇ। ਨਿਆਣਿਆਂ ਨੂੰ ਤੁਸੀਂ ਪਰਮੇਸ਼ਵਰ ਦੀ ਬਾਣੀ ਸਿਖਾ ਕੇ ਰਾਜੀ ਨਹੀਂ, ਵਚਨ ਸਮਝਾ ਕੇ ਰਾਜੀ ਨਹੀਂ, ਪਰਮੇਸ਼ਵਰ ਦੇ ਘਰ ਆਉਣ ਦੀ ਉਹਨਾਂ ਨੂੰ ਆਦਤ ਪਾ ਕੇ ਰਾਜੀ ਨਹੀਂ, ਤੇ ਫਿਰ ਸਾਨੂੰ ਕਹਿੰਦੇ ਸਾਡੇ ਨਿਆਣੇ ਨਹੀਂ ਆਖੇ ਲੱਗਦੇ, ਇਹਨਾਂ ਲਈ ਦੁਆਵਾਂ ਮੰਗੋ। ਵੀ ਵਿਗਾੜੋ ਤੁਸੀਂ ਤੇ ਸੁਧਰਨ ਦੀਆਂ ਪ੍ਰਾਰਥਨਾ ਕਰੀਏ ਅਸੀਂ, ਇਹ ਕਿਹੜੀ ਕਿਤਾਬ 'ਚ ਲਿਖਿਆ ਆ? ਤੁਸੀਂ ਉਹਨਾਂ ਨੂੰ ਸਿਖਾਓ ਲਾਪਰਵਾਹ ਹੋਣਾ, ਬੇਪਰਵਾਹ ਹੋਣਾ, ਤੇ ਅਸੀਂ ਪ੍ਰਾਰਥਨਾ ਕਰੀਏ ਵੀ ਪ੍ਰਭੂ ਇਹਨਾਂ ਨੂੰ ਆਗਿਆਕਾਰੀ ਦੇ, ਤੇ ਕਿੱਦਾਂ ਤਾਲਮੇਲ ਫਿੱਟ ਬੈਠੂਗਾ? ਅਗਰ ਤੁਸੀਂ ਚਾਹੁੰਦੇ ਆ ਕਿ ਤੁਹਾਡੇ ਧੀਆਂ ਪੁੱਤ ਤੁਹਾਡੀ ਇੱਜ਼ਤ ਕਰਨ, ਅਗਰ ਤੁਸੀਂ ਚਾਹੁੰਦੇ ਆ ਤੁਹਾਡੇ ਨਿਆਣੇ ਤੁਹਾਡੀ ਆਗਿਆਕਾਰੀ ਕਰਨ, ਤੁਹਾਡੇ ਪਰਿਵਾਰ ਦੇ ਵਿੱਚ ਪ੍ਰੇਮ ਹੋਏ, ਸਮਝਦਾਰੀ ਹੋਏ, ਪਰਮੇਸ਼ਵਰ ਦਾ ਅਨੁਗ੍ਰਹਿ ਤੁਹਾਡੀ ਫੈਮਿਲੀ ਦੇ ਵਿੱਚ ਹੋਏ, ਪਰਿਵਾਰ ਦੇ ਵਿੱਚ ਆਸ਼ੀਸ਼ ਹੋਵੇ ਪਰਮੇਸ਼ਵਰ ਦੀ, ਤਾਂ ਫਿਰ ਪੂਰਾ ਪੂਰਾ ਪਰਿਵਾਰ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਆਉਣਾ ਸ਼ੁਰੂ ਕਰੋ। ਹਾਲੇਲੂਇਆ। ਕਿੰਨੇ ਜਣਿਆਂ ਨੂੰ ਲੱਗਦਾ ਵੀ ਇਹ ਗੱਲ ਸਹੀ ਆ? Thank you. ਤੇ ਕਿੰਨੇ ਜਣੇ ਪੂਰੇ ਪਰਿਵਾਰਾਂ ਸਮੇਤ ਆਇਆ ਕਰਨਗੇ? ਮਤਲਬ ਗੱਲ ਸਹੀ ਸਾਰਿਆਂ ਦੇ ਲਈ ਆ, ਪਰ ਮੰਨਾਂਗੇ ਹਿਸਾਬ ਕਿਤਾਬ ਜਿਹਾ ਲਾ ਕੇ, ਹਨਾ? ਯਾਦ ਰੱਖੋ, ਜਿਹੜਾ ਕੰਮ ਤੁਸੀਂ ਪਰਮੇਸ਼ਵਰ ਦੇ ਲਈ ਸ਼ੁਰੂ ਕਰੋਗੇ, ਉਹਦੇ ਲਈ ਇੰਤਜ਼ਾਮ ਵੀ ਪਰਮੇਸ਼ਵਰ ਆਪ ਕਰੂਗੇ। ਹਾਲੇਲੂਇਆ। ਐਦਾਂ ਤੁਹਾਨੂੰ ਲੱਗਦਾ ਆ ਵੀ ਕਿਰਾਏ ਬਹੁਤ ਆ, ਆਉਣਾ ਕਿੱਦਾਂ ਆ, ਸਾਧਨ ਹੈ ਨਹੀਂ। ਵਚਨ 'ਚ ਲਿਖਿਆ, ਮੰਗੋ ਤੇ ਤੁਹਾਨੂੰ ਦਿੱਤਾ ਜਾਵੇਗਾ। ਤੁਸੀਂ ਮੰਗਦੇ ਆ ਸ਼ਿਮਲੇ ਜਾਣ ਨੂੰ, ਮੰਗਦੇ ਡਲਹੌਜ਼ੀ ਜਾਣ ਨੂੰ, ਮੰਗਦੇ ਆ ਤੁਸੀਂ ਹੋਰਾਂ ਕੰਮਾਂ ਦੇ ਲਈ, ਇਸ ਲਈ ਤੁਹਾਡਾ ਡਿਲੇ ਹੋ ਜਾਂਦਾ ਆ। ਮੰਗੋ ਪਰਮੇਸ਼ਵਰ ਦੇ ਘਰ ਨੂੰ ਆਉਣ ਦੇ ਲਈ ਔਰ ਪ੍ਰੂਵ ਕਰੋ ਕਿ ਤੁਸੀਂ ਇਸੇ ਕੰਮ ਲਈ ਮੰਗਿਆ ਸੀਗਾ ਔਰ ਤੁਹਾਨੂੰ ਮਿਲੂਗਾ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ।
ਤੁਸੀਂ ਮੰਗੋ ਪਰਮੇਸ਼ਵਰ ਤੋਂ ਕਿਰਾਇਆ ਕਿ ਪ੍ਰਭੂ, ਮੈਂ ਪੂਰੀ ਫੈਮਿਲੀ ਦੇ ਨਾਲ ਤੁਹਾਡੀ ਹਜ਼ੂਰੀ ਦੇ ਵਿੱਚ ਜਾਣਾ ਚਾਹੁੰਦਾ ਹਾਂ, ਪ੍ਰਭੂ ਮੈਨੂੰ ਦਿਓ। ਤੁਸੀਂ ਯਕੀਨ ਰੱਖਿਓ, ਤੁਹਾਨੂੰ ਜ਼ਰੂਰ ਮਿਲੂਗਾ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਔਰ ਜਦੋਂ ਘਰ ਦੇ ਵਿੱਚ ਬਰਕਤ ਆਉਂਦੀ ਨਾ, ਜਦੋਂ ਸੈਲਰੀ ਮਿਲਦੀ ਆ, ਪਹਿਲਾ ਕੰਮ ਕਰਿਆ ਕਰੋ, ਦਸਵੰਧ ਕੱਢੋ। ਦੂਜਾ ਕੰਮ, ਜੋ ਤੁਸੀਂ ਸ਼ੁਕਰਗੁਜ਼ਾਰੀ ਦੀ ਭੇਟਾ ਕੱਢਣੀ ਚਾਹੁੰਦੇ ਆ, ਉਹਨੂੰ ਆਪਣੇ ਹੱਥਾਂ ਦੇ ਵਿੱਚ ਰੱਖਿਆ ਕਰੋ, ਕਿਉਂਕਿ ਵਚਨ ਦੇ ਵਿੱਚ ਲਿਖਿਆ, ਜਦ ਕਦੀ ਵੀ ਮੇਰੀ ਹਜ਼ੂਰੀ ਦੇ ਵਿੱਚ ਮੇਰੇ ਠਹਿਰਾਏ ਹੋਏ ਸਥਾਨ ਦੇ ਉੱਤੇ ਆਏ ਤਾਂ ਸੱਖਣੇ ਹੱਥੀਂ ਨਾ ਆਵੀਂ। ਇਹ ਪਰਮੇਸ਼ਵਰ ਦਾ ਵਚਨ ਹੈ ਕਿ ਖਾਲੀ ਹੱਥ ਨਹੀਂ ਆਉਣਾ, ਕਿਉਂਕਿ ਦਸਵੰਧ ਤੁਸੀਂ ਜਾਂ ਹਫ਼ਤੇ ਪਿੱਛੋਂ ਕੱਢਦੇ ਜਾਂ ਮਹੀਨੇ ਪਿੱਛੋਂ ਕੱਢਦੇ ਆ ਜਾਂ ਫਸਲ ਆਈ ਦੇ ਉੱਤੇ ਹਾੜੀ ਸਾਉਣੀ ਕੱਢਦੇ ਆ, ਆਪਣੀ ਬਿਜ਼ਨਸ ਦੇ ਅਕੋਰਡਿੰਗ ਕੱਢਦੇ ਆ। ਪਰ ਜਿਹੜੀ ਸ਼ੁਕਰਗੁਜ਼ਾਰੀ ਦੀ ਭੇਟ ਆ, ਉਹ ਐਵਰੀ ਟਾਈਮ ਹੋਣੀ ਚਾਹੀਦੀ ਹੈ, ਉਹ ਹਮੇਸ਼ਾ ਹੀ ਹੋਣੀ ਚਾਹੀਦੀ ਆ। ਜਦੋਂ ਵੀ ਤੁਸੀਂ ਪਰਮੇਸ਼ਵਰ ਦੇ ਠਹਿਰਾਏ ਹੋਏ ਸਥਾਨ ਦੇ ਵਿੱਚ ਆਉਣਾ ਆ, ਸ਼ੁਕਰਗੁਜ਼ਾਰੀ ਦੀ ਭੇਟਾ ਤੁਹਾਡੇ ਹੱਥਾਂ ਦੇ ਵਿੱਚ ਹੋਣੀ ਬਹੁਤ ਜ਼ਰੂਰੀ ਆ। ਦੇਖੋ, ਜਦੋਂ ਤੁਸੀਂ ਸਿਨੇਮੇ ਨੂੰ ਜਾਂਦੇ ਆ, ਉੱਥੇ ਤੁਸੀਂ 3 ਘੰਟੇ ਬਹਿਣਾ ਹੁੰਦਾ ਕੁਰਸੀ ਤੇ ਮੂਵੀ ਦੇਖਣ ਦੇ ਲਈ। ਤੁਸੀਂ ਉਹਨਾਂ ਕੁਰਸੀਆਂ ਦਾ ਭਾੜਾ ਦਿੰਦੇ ਕਿ ਨਹੀਂ ਦਿੰਦੇ? ਤੁਸੀਂ ਟਿਕਟ ਖਰੀਦਦੇ ਮੁੱਲ ਕਿ ਨਹੀਂ ਖਰੀਦਦੇ? ਕਿੰਨੇ ਜਣਿਆਂ ਨੂੰ ਪਤਾ ਵੀ ਸਿਨੇਮੇ ਟਿਕਟ ਲੈਣੀ ਪੈਂਦੀ ਆ? ਸਾਰਿਆਂ ਨੂੰ ਪਤਾ ਹੈ, ਸਾਰੇ ਜਾਂਦੇ ਸਿਨੇਮੇ ਨੂੰ। ਜਦ ਕਿ ਉਹ ਮੂਵੀ ਦੇ ਵਿੱਚੋਂ ਤੁਹਾਡੀ ਕੋਈ ਸਪਿਰਚੁਅਲ ਡਿਵੈਲਪਮੈਂਟ ਨਹੀਂ ਹੋਣ ਵਾਲੀ, ਕੋਈ ਆਤਮਿਕ ਤਰੱਕੀ ਨਹੀਂ ਹੋਣ ਵਾਲੀ, ਫਿਰ ਵੀ ਤੁਸੀਂ ਉੱਥੇ ਪੈਸੇ ਦੇ ਕੇ ਮਨੋਰੰਜਨ ਕੀਤਾ। ਜੇ ਤੁਸੀਂ 3 ਘੰਟੇ ਹੱਸ ਵੀ ਲਓਗੇ, ਜੇ ਉਹ ਹਾਸੇ ਵਾਲੀ ਮੂਵੀ ਹੋਈ, ਅਵਲ ਤਾਂ ਰੋਣਾ ਕੁਰਲਾਉਣੇ ਤੋਂ ਬਿਨਾਂ ਦੁਨੀਆ 'ਚ ਹੈ ਨਹੀਂ ਕੁਛ ਵੀ। ਫਰਜ਼ ਰੱਖ ਲਓ, ਅਗਰ ਉਹ ਹਾਸੇ ਵਾਲੀ ਮੂਵੀ ਹੋਵੇ ਵੀ, ਐਂਟਰਟੇਨਮੈਂਟ ਵਾਲੀ ਮੂਵੀ ਹੋਵੇ ਵੀ, ਤਾਂ ਤੁਸੀਂ ਅਗਰ 150 ਰੁਪਈਆ ਦੇ ਕੇ, 200 ਰੁਪਈਆ ਦੇ ਕੇ ਜਾਂ ਸੋਹਣੀ ਕੁਰਸੀ ਤੇ ਬਹਿਣ ਨੂੰ 500 ਰੁਪਈਆ ਦੇ ਕੇ 3 ਘੰਟੇ ਤੁਸੀਂ ਹੱਸ ਵੀ ਲਿਆ, ਕੀ ਉਹ ਤੁਹਾਡੀ ਖੁਸ਼ੀ ਬਣੀ ਰਹੂਗੀ? ਕੀ ਉਹ ਜਿਹੜਾ ਤੁਸੀਂ ਸਿਨੇਮੇ ਦੇ ਵਿੱਚ ਹੱਸਿਆ, ਉਹੋ ਹੀ ਖੁਸ਼ੀ ਨੂੰ ਲੈ ਕੇ ਤੁਸੀਂ ਆਪਣੇ ਘਰ ਦੇ ਬਾਕੀ ਟੱਬਰ ਨੂੰ ਖੁਸ਼ ਕਰ ਸਕਦੇ ਆ? ਕੀ ਉਹ ਵਾਲੀ ਖੁਸ਼ੀ ਤੁਹਾਡੇ ਗਮਾਂ ਨੂੰ ਮਿਟਾ ਸਕਦੀ ਆ? ਕੀ ਉਹ ਖੁਸ਼ੀ ਤੁਹਾਡੇ ਬੋਝਾਂ ਨੂੰ ਚੱਕ ਸਕਦੀ ਆ? ਕੀ ਉਹ ਵਾਲੀ ਮੂਵੀ ਜਿਹੜੀ ਤੁਸੀਂ ਦੇਖੀ, ਉਹਦੇ ਵਿੱਚੋਂ ਤੁਹਾਡੀ ਬਿਮਾਰੀ ਦਾ ਇਲਾਜ ਹੋ ਸਕਦਾ? ਤੁਹਾਡੀ ਪਰੇਸ਼ਾਨੀ ਦਾ ਇਲਾਜ ਹੋ ਸਕਦਾ? ਨਹੀਂ। ਪਰ ਤੁਸੀਂ ਟਿਕਟ ਦੇ ਕੇ ਦੇਖੀ ਨਾ 3 ਘੰਟੇ ਦੇ ਲਈ, ਜਿਹਦਾ ਕੋਈ ਫਾਇਦਾ ਨਹੀਂ ਸੀ, ਤੇ ਤੁਸੀਂ ਪਰਮੇਸ਼ਵਰ ਦੇ ਘਰ ਦੇ ਵਿੱਚ ਆਣ ਕੇ ਬਾਣੀ ਸੁਣਦੇ ਆ। ਇੱਥੇ ਵੀ ਪੱਖੇ ਚੱਲਦੇ ਆ, ਇੱਥੇ ਵੀ ਮੇਨਟੇਨੈਂਸ ਦੇ ਖਰਚੇ ਆਉਂਦੇ, ਇੱਥੇ ਵੀ ਪਾਣੀ ਦਾ ਬਿੱਲ ਆ, ਬਿਜਲੀ ਦਾ ਬਿੱਲ ਆ, ਚਾਹ ਬਣਦੀ ਆ, ਹੋਰ ਬਹੁਤ ਸਾਰੀਆਂ ਚੀਜ਼ਾਂ ਤੁਹਾਡੀ ਸੇਵਾ ਦੇ ਲਈ, ਬਹੁਤ ਸਾਰੇ ਪੇਡ EMPLOYEES ਆ ਚਰਚ ਦੇ ਵਿੱਚ, ਲਿਟਰੇਚਰ ਛਪਾਇਆ ਜਾਂਦਾ ਔਰ ਬਹੁਤ ਸਾਰਾ ਲਿਟਰੇਚਰ ਫ੍ਰੀ ਆਫ ਕਾਸਟ ਜਿਹੜਾ ਆ ਉਹ ਵੰਡਿਆ ਜਾਂਦਾ ਆ। ਤੁਸੀਂ ਕਿੰਨੇ ਐਫਰਟ ਲਾਉਂਦੇ ਹੋ ਉਹਦੇ ਲਈ? ਔਰ ਜਿਹੜੀ ਪ੍ਰਾਰਥਨਾ ਇੱਥੇ ਕੀਤੀ ਜਾਂਦੀ ਆ, ਉਹਨਾਂ ਦੇ ਉੱਤਰ ਗਵਾਹੀਆਂ ਦੇ ਰੂਪ ਵਿੱਚ ਤੁਸੀਂ ਸੁਣਦੇ ਆ ਕਿ ਅਸੀਂ ਇੱਥੇ ਬੈਠ ਕੇ ਵਚਨ ਸੁਣਿਆ, ਸਾਡੇ ਲਈ ਪ੍ਰਾਰਥਨਾ ਕੀਤੀ ਗਈ ਤੇ ਸਾਡੇ ਵੀਜ਼ੇ ਲੱਗ ਗਏ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ, ਸਾਡੇ ਘਰ ਬਣ ਗਏ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ, ਬਿਮਾਰੀਆਂ ਛੱਡ ਕੇ ਚਲੇ ਗਈਆਂ ਪ੍ਰਭੂ ਯਿਸੂ ਜੀ ਦੇ ਨਾਮ ਦੇ ਵਿੱਚ, ਦੁਸ਼ਟ ਦੇ ਜਕੜੇ ਆਜ਼ਾਦ ਹੋ ਗਏ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ, ਬੇਔਲਾਦ ਔਲਾਦ ਵਾਲੇ ਹੋ ਗਏ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ, ਵੱਢੇ ਟੁੱਕੇ ਠੀਕ ਹੋ ਗਏ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ, ਲੂਲੇ ਲੰਗੜੇ ਚੱਲਣ ਲੱਗ ਗਏ, ਅੰਨ੍ਹੇ ਦੇਖਣ ਲੱਗ ਗਏ, ਬੋਲੇ ਸੁਣਨ ਲੱਗ ਗਏ, ਗੂੰਗੇ ਬੋਲਣ ਲੱਗ ਗਏ। ਤਾਂ ਇੰਨੇ ਵੱਡੇ ਕੰਮਾਂ ਦੇ ਲਈ ਜਦੋਂ ਅਸੀਂ ਇੱਥੇ ਬੈਠਦੇ, ਐਡੀ ਕੁਦਰਤ ਦੇਖਦੇ ਅਸੀਂ ਪਰਮੇਸ਼ਵਰ ਦੀ, ਤਾਂ ਕੀ ਸਾਨੂੰ ਚਾਹੀਦਾ ਨਹੀਂ ਕਿ ਅਸੀਂ ਆਪਣੀਆਂ ਮੁੱਠੀਆਂ ਦੇ ਵਿੱਚ, ਆਪਣੇ ਹੱਥਾਂ ਦੇ ਵਿੱਚ ਭਰਵੀਂ ਭੇਟ ਲੈ ਕੇ ਬੈਠੀਏ ਕਿ ਪ੍ਰਭੂ, ਤੇਰਾ ਕੰਮ ਹੋਰ ਵਧੇ? ਹਾਲੇਲੂਇਆ। ਸਾਨੂੰ ਚਾਹੀਦਾ ਅਸੀਂ ਆਪਣੀਆਂ ਫੈਮਿਲੀਜ਼ ਦੇ ਨਾਲ ਆਈਏ ਔਰ ਜਦੋਂ ਤੁਹਾਨੂੰ ਸੈਲਰੀ ਮਿਲੇ ਤਾਂ ਆਪਣੇ ਲਈ ਪਹਿਲਾਂ ਚਰਚ ਨੂੰ ਆਉਣ ਦਾ ਕਿਰਾਇਆ ਵੱਖਰਾ ਕਰੋ, ਫਿਰ ਤੁਸੀਂ ਬਾਕੀ ਦੇ ਸਾਰੇ ਖਰਚੇ ਕਰੋ। ਪਹਿਲੇ ਦਸਵੰਧ ਕੱਢੋ, ਆਫਰਿੰਗ ਰੱਖੋ, ਫਿਰ ਆਪਣਾ ਚਰਚ ਨੂੰ ਆਉਣ ਦੇ ਲਈ ਕਿਰਾਇਆ ਭਾੜਾ ਵੱਖਰਾ ਕਰੋ ਔਰ ਫਿਰ ਬਾਕੀ ਦੇ ਖਰਚੇ ਕਰੋ। ਔਰ ਤੁਸੀਂ ਦੇਖਿਓ, ਜਦੋਂ ਤੁਸੀਂ ਇਹਨਾਂ ਤਿੰਨਾਂ ਉੱਤਮ ਕੰਮਾਂ ਦੇ ਲਈ ਆਪਣੇ ਧਨ ਨੂੰ ਵੱਖਰਾ ਕਰੋਗੇ, ਔਰ ਉਸ ਧਨ ਨੂੰ ਯਾਦ ਰੱਖੋ, ਜਿਹੜਾ ਧਨ ਇੱਕ ਵਾਰੀ ਪਰਮੇਸ਼ਵਰ ਦੇ ਨਾਮ ਦਾ ਕੱਢ ਲਿਆ, ਉਸ ਧਨ ਨੂੰ ਕਿਸੇ ਵੀ ਜ਼ਰੂਰਤ ਦੇ ਸਮੇਂ ਵਿੱਚ ਇਸਤੇਮਾਲ ਨਹੀਂ ਕਰਨਾ। ਬਹੁਤ ਲੋਕ ਕੀ ਕਰਦੇ ਆ, ਉਹ ਕੱਢਦੇ ਆਪਣਾ ਦਸਵੰਧ। ਮੈਂ ਜ਼ਰੂਰ ਨੈਕਸਟ ਟਾਈਮ ਜਦੋਂ ਵੀ ਚਾਂਸ ਲੱਗਾ, ਮੈਂ ਤੁਹਾਡੇ ਨਾਲ ਉਹ ਵਰਸਸ ਸ਼ੇਅਰ ਕਰੂੰਗੀ ਜਿੱਥੇ ਬਾਈਬਲ ਦੇ ਵਿੱਚ ਲਿਖਿਆ ਆ ਕਿ ਜਦ ਤੂੰ ਪਰਮੇਸ਼ਵਰ ਦੀ ਭੇਟਾ ਨੂੰ ਇੱਕ ਵਾਰੀ ਪਰਮੇਸ਼ਵਰ ਦੇ ਲਈ ਕੱਢ ਲਏ ਤਾਂ ਉਹਨੂੰ ਪਵਿੱਤਰ ਜਾਣ ਕੇ ਵੱਖਰੀ ਕਰ ਦੇ ਤੇ ਮੁੜ ਕੇ ਉਹਨੂੰ ਹੱਥ ਨਹੀਂ ਲਾਉਣਾ। ਆਪਣੇ ਨਿੱਤ ਦੇ ਕੰਮਾਂ ਦੇ ਲਈ ਤੁਸੀਂ ਉਹਨੂੰ ਯੂਜ਼ ਨਹੀਂ ਕਰ ਸਕਦੇ, ਆਪਣੀਆਂ ਜ਼ਰੂਰਤਾਂ ਦੇ ਲਈ ਤੁਸੀਂ ਉਹਨੂੰ ਯੂਜ਼ ਨਹੀਂ ਕਰ ਸਕਦੇ, ਕਿਉਂਕਿ ਉਹ ਪਵਿੱਤਰ ਕਰਕੇ ਤੁਸੀਂ ਭੇਟਾ ਕੱਢ ਦਿੱਤੀ ਆ ਤੇ ਫਿਰ ਉਹ ਸਿਰਫ ਪਰਮੇਸ਼ਵਰ ਦੇ ਕੰਮ ਦੇ ਲਈ ਹੀ ਇਸਤੇਮਾਲ ਕੀਤੀ ਜਾਵੇ। ਅੱਜ ਬਹੁਤ ਸਾਰੇ ਲੋਕਾਂ ਦੀ ਲਾਈਫ ਦੇ ਵਿੱਚ ਇਹ ਵੀ ਪ੍ਰੋਬਲਮ ਆ, ਉਹ ਭੇਟਾ ਕੱਢਦੇ ਆ, ਫਿਰ ਉਹਨੂੰ ਯੂਜ਼ ਕਰ ਲੈਂਦੇ ਆ, ਫਿਰ ਉਹਨਾਂ ਦੇ ਕੋਲੋਂ ਕੱਢ ਨਹੀਂ ਹੁੰਦੀ। ਜੇ ਦੇਖੋ, ਤੁਸੀਂ ਬੀਜ ਰੱਖਿਆ ਫਸਲ ਬੀਜਣ ਦੇ ਲਈ, ਤੁਸੀਂ ਬੀਜ ਰੱਖਿਆ, ਫਿਰ ਤੁਸੀਂ ਉਸੇ ਬੀਜ ਨੂੰ ਖਾਣਾ ਸ਼ੁਰੂ ਕਰ ਦਿੱਤਾ, ਤੇ ਕੀ ਬੀਜੋਗੇ ਤੇ ਕੀ ਉੱਗੂਗਾ? ਜੇ ਕਿਸਾਨ ਬੀਜ ਹੀ ਖਾ ਜੂਗਾ ਤੇ ਬੀਜੂਗਾ ਕੀ ਤੇ ਉੱਗੂਗਾ ਕੀ? ਤੇ ਜੇ ਬੀਜੂਗਾ ਨਹੀਂ, ਉੱਗੂਗਾ ਨਹੀਂ, ਤੇ ਵੱਢੂਗਾ ਕੀ? ਇਸ ਲਈ ਜੋ ਭੇਟਾ ਪਰਮੇਸ਼ਵਰ ਦੇ ਨਾਮ ਦੀ ਕੱਢ ਦਿੱਤੀ, ਉਹ ਹਰ ਹਾਲਤ ਦੇ ਵਿੱਚ ਪਰਮੇਸ਼ਵਰ ਦੇ ਕੰਮ ਦੇ ਲਈ ਹੀ ਇਸਤੇਮਾਲ ਕੀਤੀ ਜਾਏ। ਹਾਲੇਲੂਇਆ। ਇਹ ਵਫਾਦਾਰੀ ਆ। ਕਿੱਦਾਂ ਆਪਾਂ ਅੱਜ ਸਿੱਖ ਰਹੇ ਕਿ ਅਸੀਂ ਕਿੱਦਾਂ ਪਰਮੇਸ਼ਵਰ ਦੇ ਨਾਲ ਵਫਾਦਾਰੀ ਦੇ ਵਿੱਚ ਚੱਲਣਾ ਔਰ ਕਿੱਦਾਂ ਦੀ ਵਫਾਦਾਰੀ ਪਰਮੇਸ਼ਵਰ ਜੀ ਨੂੰ ਸਾਡੇ ਜੀਵਨ ਦੇ ਵਿੱਚ ਪਸੰਦ ਆ। ਇਹ ਵਫਾਦਾਰੀ ਆ ਕਿ ਅਸੀਂ ਆਪਣੇ ਪਰਿਵਾਰ ਦੇ ਲਈ ਪ੍ਰਾਰਥਨਾ ਕਰੀਏ, ਆਪਣੇ ਪਰਿਵਾਰ ਨੂੰ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਲੈ ਕੇ ਆਈਏ। ਜਾਂ ਤਾਂ ਤੁਸੀਂ ਆਪਣੀ ਫੈਮਿਲੀ ਨੂੰ ਇਸ ਲਈ ਨਹੀਂ ਲੈ ਕੇ ਆਉਂਦੇ ਕਿ ਇੱਥੇ ਬਹੁਤ ਮਾੜਾ ਕੰਮ ਹੁੰਦਾ, ਕਿਤੇ ਉਹਨਾਂ ਨੂੰ ਨਾ ਪਤਾ ਲੱਗ ਜਾਵੇ, ਕਿਉਂਕਿ ਛੇਤੀ ਕੀਤਿਆਂ ਲੋਕੀ ਆਪਣੇ ਨਿਆਣਿਆਂ ਨੂੰ ਉੱਥੇ ਨਹੀਂ ਲੈ ਕੇ ਜਾਂਦੇ ਵੀ ਕਿਤੇ ਉਹਨਾਂ ਦੇ ਕੰਨੀਂ ਗਲਤ ਆਵਾਜ਼ ਨਾ ਪੈ ਜਾਏ, ਕਿਤੇ ਉਹ ਮਾੜਾ ਕੰਮ ਨਾ ਦੇਖ ਲੈਣ, ਉਦਾਂ ਦਾ ਕੰਮ ਨਾ ਕਰਨ ਲੱਗ ਜਾਣ। ਇਹ ਡਰ ਹੁੰਦਾ। ਤੇ ਜੇ ਇਹ ਮਾੜਾ ਕੰਮ ਨਹੀਂ ਆ ਤੇ ਫਿਰ ਤੁਸੀਂ ਆਪਣੀ ਫੈਮਿਲੀ ਨੂੰ, ਆਪਣੇ ਬੱਚਿਆਂ ਨੂੰ ਕਿਉਂ ਨਹੀਂ ਲੈ ਕੇ ਆਉਂਦੇ? ਕੀ ਤੁਸੀਂ ਨਹੀਂ ਚਾਹੁੰਦੇ ਕਿ ਤੁਹਾਡੇ ਬੱਚੇ ਪ੍ਰਾਰਥਨਾ ਕਰਨਾ ਸਿੱਖਣ? ਕੀ ਤੁਸੀਂ ਨਹੀਂ ਚਾਹੁੰਦੇ ਤੁਹਾਡੇ ਬੱਚੇ ਪਰਮੇਸ਼ਵਰ ਦੇ ਭੈ ਵਿੱਚ ਰਹਿਣ? ਅਗਰ ਤੁਸੀਂ ਉਹਨਾਂ ਦੇ ਜੀਵਨ ਵਿੱਚ ਆਤਮਿਕ ਤਰੱਕੀ ਦੇਖਣਾ ਚਾਹੁੰਦੇ ਆ ਤਾਂ ਉਹਨਾਂ ਨੂੰ ਜ਼ਰੂਰ ਪਰਮੇਸ਼ਵਰ ਦੇ ਕੋਲ ਲੈ ਕੇ ਆਓ, ਕਿਉਂਕਿ ਵਚਨ 'ਚ ਲਿਖਿਆ, ਨਿੱਕੇ ਬਾਲਕਾਂ ਨੂੰ ਮੇਰੇ ਕੋਲ ਆਉਣ ਤੋਂ ਨਾ ਰੋਕੋ। ਤੁਹਾਨੂੰ ਲੱਗਦਾ ਕਿ ਇਹਨਾਂ ਬੱਚਿਆਂ ਨੂੰ ਕੀ ਸਮਝ ਆਉਣੀ ਵਚਨ ਦੀ, ਪਰ ਯਾਦ ਰੱਖੋ, ਉਹਨਾਂ ਦਾ ਮੈਮਰੀ ਕਾਰਡ ਜਿਹੜਾ ਹੈ ਨਾ, ਅਜੇ ਫਰੈਸ਼ ਆ। ਉਹਨਾਂ ਨੇ ਤੁਹਾਡੇ ਨਾਲੋਂ ਜ਼ਿਆਦਾ ਸਿੱਖ ਲੈਣਾ, ਭਾਵੇਂ ਘਰੇ ਜਾ ਕੇ ਉਹਨਾਂ ਤੋਂ ਪੁੱਛ ਲਿਓ। ਜੋ ਸੁਣਨਾ ਤੁਹਾਨੂੰ ਭਾਵੇਂ ਤਾਂ ਭੁੱਲ ਜਾਏ, ਪਰ ਉਹਨਾਂ ਨੂੰ ਨਹੀਂ ਭੁੱਲਣਾ।
ਤੁਸੀਂ ਅਗਰ ਇੱਥੇ ਚਰਚ ਦੇ ਵਿੱਚ ਇੱਕ ਵਾਰੀ ਤੁਸੀਂ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਆਏ ਔਰ ਉਹਨਾਂ ਨੇ ਸਟੇਜ ਤੋਂ ਇਹ ਸ਼ਬਦ ਸੁਣ ਲਿਆ ਨਾ ਕਿ ਵਚਨ ਦੇ ਵਿੱਚ ਲਿਖਿਆ ਝੂਠ ਨਹੀਂ ਬੋਲਣਾ, ਵਚਨ ਦੇ ਵਿੱਚ ਲਿਖਿਆ ਲੜਾਈ ਨਹੀਂ ਕਰਨੀ, ਤਾਂ ਜਦੋਂ ਤੁਸੀਂ ਘਰ ਵਿੱਚ ਝੂਠ ਬੋਲਿਆ, ਤੁਹਾਡੇ ਨਿਆਣੇ ਰਿਮਾਈਂਡਰ ਹੋਣਗੇ, ਤੁਹਾਡੇ ਨਿਆਣੇ ਅਲਾਰਮ ਵਾਂਗ ਵੱਜਣਗੇ। ਉਹ ਤੁਹਾਨੂੰ ਕਹਿਣਗੇ, ਚਰਚ ਵਿੱਚ ਕਿਹਾ ਸੀਗਾ ਉਹਨਾਂ ਨੇ ਵੀ ਝੂਠ ਨਹੀਂ ਬੋਲਣਾ, ਮੰਮੀ ਤੁਸੀਂ ਝੂਠ ਕਾਹਤੇ ਬੋਲਦੇ ਆ, ਡੈਡੀ ਤੁਸੀਂ ਝੂਠ ਕਾਹਤੇ ਬੋਲਦੇ ਆ? ਜਦੋਂ ਤੁਸੀਂ ਲੜੋਗੇ, ਉਹ ਅਲਾਰਮ ਦੇ ਵਾਂਗ ਖੜਕਣਗੇ ਔਰ ਤੁਹਾਨੂੰ ਯਾਦ ਕਰਾਉਣਗੇ, ਉੱਥੇ ਤਾਂ ਚਰਚ ਦੇ ਵਿੱਚ ਤੁਸੀਂ ਕਾਹਤੇ ਜਾਂਦੇ ਹੋ, ਉੱਥੇ ਤਾਂ ਉਹ ਕਹਿੰਦੇ ਸੀ ਲੜਨਾ ਨਹੀਂ, ਫਿਰ ਤੁਸੀਂ ਕਾਹਤੇ ਲੜਦੇ ਆ? ਉਹ ਤੁਹਾਡੇ ਨਾਲੋਂ ਬਾਹਲਾ ਚੇਤੇ ਰੱਖਦੇ ਆ। ਇਸ ਲਈ ਉਹਨਾਂ ਨੂੰ ਨਾਲ ਲੈ ਕੇ ਆਇਆ ਕਰੋ। ਉਹ ਆਪਣੇ ਨਿਆਣੇ ਨਹੀਂ ਆ, ਉਹ ਆਪਣਾ ਭਵਿੱਖ ਆ ਪਰਮੇਸ਼ਵਰ ਨੇ ਦਿੱਤਾ। ਅਗਰ ਕਿਸੇ ਇਨਸਾਨ ਨੇ ਆਪਣੇ ਜੀਵਨ ਦੇ ਵਿੱਚ ਕੀ ਖੱਟਿਆ ਆ, ਉਹ ਦੇਖਣਾ ਚਾਹੁੰਦਾ ਆ, ਤਾਂ ਉਹਨੂੰ ਆਪਣੇ ਬੱਚਿਆਂ ਦੇ ਜੀਵਨ ਦੇ ਵਿੱਚ ਉਹ ਚੀਜ਼ ਨਜ਼ਰ ਆਊਗੀ। ਅਗਰ ਤੁਸੀਂ ਬੁਰਾਈ ਖੱਟੀ ਆ, ਤਾਂ ਤੁਸੀਂ ਆਪਣੇ ਬੱਚਿਆਂ ਦੇ ਜੀਵਨ ਦੇ ਵਿੱਚ ਬੁਰਾਈ ਦੇਖੋਗੇ। ਅਗਰ ਤੁਸੀਂ ਭਲਾਈ ਖੱਟੀ ਆ, ਪਰਮੇਸ਼ਵਰ ਨੂੰ ਤੁਹਾਡਾ ਜੀਵਨ ਪਸੰਦ ਆ, ਤੇ ਤੁਹਾਡੇ ਬੱਚਿਆਂ ਦਾ ਜੀਵਨ ਤੁਹਾਡੀ ਪਸੰਦ ਦਾ ਹੋਊਗਾ, ਯਾਦ ਰੱਖਿਓ। ਕਿਉਂਕਿ ਉਹ ਤੁਹਾਡਾ ਅਕਸ ਆ, ਉਹ ਤੁਹਾਡੀ ਨੈਕਸਟ ਪਿਕਚਰ ਆ, ਤੁਹਾਡੀ ਅਗਲੀ ਤਸਵੀਰ ਆ। ਉਹ ਜੋ ਤੁਸੀਂ ਕਰਦੇ ਆ, ਉਹ ਤੁਸੀਂ ਆਪਣੇ ਬੱਚਿਆਂ ਦੀ ਲਾਈਫ ਦੇ ਵਿੱਚ ਦੇਖ ਸਕਦੇ ਆ। ਇਸ ਲਈ ਆਪਣੇ ਬੱਚਿਆਂ ਨੂੰ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਲੈ ਕੇ ਆਇਆ ਕਰੋ, ਪਰਮੇਸ਼ਵਰ ਦੇ ਹੱਥਾਂ ਦੇ ਵਿੱਚ ਸੌਂਪਿਆ ਕਰੋ। ਜਿਨ੍ਹਾਂ ਦੇ ਬੱਚੇ ਆਗਿਆਕਾਰੀ ਅਜੇ ਤੱਕ ਨਹੀਂ ਕਰਦੇ ਸੀਗੇ, ਮੈਂ ਯਕੀਨ ਕਰਦੀ ਉਹ ਜ਼ਰੂਰ ਕਰਿਆ ਕਰਨਗੇ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਉਹ ਤੁਹਾਡੇ ਨਾਲ ਆਇਆ ਕਰਨਗੇ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ। ਅਸੀਂ ਇਸ ਖਾਸ ਵਿਸ਼ੇ ਦੇ ਲਈ ਪ੍ਰਾਰਥਨਾ ਕਰਾਂਗੇ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ, ਔਰ ਤੁਸੀਂ ਜ਼ਰੂਰ ਆਪਣੇ ਘਰਾਂ ਦੇ ਵਿੱਚ ਇਸ ਵਿਸ਼ੇ ਨੂੰ ਪਰਮੇਸ਼ਵਰ ਦੇ ਅੱਗੇ ਰੱਖ ਕੇ ਪ੍ਰਾਰਥਨਾ ਕਰਨੀ ਸ਼ੁਰੂ ਕਰੋ ਕਿ ਤੁਹਾਡੇ ਬੱਚੇ ਤੁਹਾਡੇ ਨਾਲ ਚਰਚ ਨੂੰ ਆਉਣ ਔਰ ਪਰਮੇਸ਼ਵਰ ਦੀ ਭਲਾਈ ਨੂੰ ਸੁਣਨ, ਪਰਮੇਸ਼ਵਰ ਦੀ ਭਲਾਈ ਨੂੰ ਵੇਖਣ ਔਰ ਪਰਮੇਸ਼ਵਰ ਦੀ ਭਲਾਈ ਨੂੰ ਚੱਖਣ। ਹਾਲੇਲੂਇਆ। ਸੋ ਆਓ ਆਪਾਂ ਪਵਿੱਤਰ ਬਾਈਬਲ ਦੇ ਵਿੱਚੋਂ ਦੇਖਦੇ ਹਾਂ ਬਿਵਸਥਾ ਸਾਰ ਦੀ ਕਿਤਾਬ, ਉਹਦਾ 32 ਨੰਬਰ ਅਧਿਆਇ ਤੇ ਉਹਦੀ 4 ਨੰਬਰ ਪੰਕਤੀ ਦੇ ਵਿੱਚ ਇੱਥੇ ਲਿਖਿਆ, ਉਹ ਚਟਾਨ ਹੈ, ਉਸ ਦੀ ਕਰਨੀ ਪੂਰੀ ਹੈ, ਕਿਉਂ ਜੋ ਉਸ ਦੇ ਸਾਰੇ ਮਾਰਗ ਨਿਆਂ ਦੇ ਹਨ। ਉਹ ਸਚਾਈ ਦਾ ਪਰਮੇਸ਼ਵਰ ਹੈ, ਉਸ ਵਿੱਚ ਬੁਰਿਆਈ ਹੈ ਨਹੀਂ, ਉਹ ਧਰਮੀ ਅਤੇ ਸਚਿਆਰ ਹੈ। ਹਾਲੇਲੂਇਆ। ਸਾਡਾ ਪਰਮੇਸ਼ਵਰ ਕਿਦਾਂ ਦਾ ਆ? ਚਟਾਨ ਵਰਗਾ, ਮਜ਼ਬੂਤ, ਦ੍ਰਿੜ, ਸਥਿਰ ਰਹਿਣ ਵਾਲਾ, ਨਾ ਬਦਲਣ ਵਾਲਾ, ਨਾ ਭੁਆਏ ਜਾਣ ਵਾਲਾ, ਡਾਇਰੈਕਸ਼ਨ ਚੇਂਜ ਕਰਨ ਵਾਲਾ ਨਹੀਂ ਆ। ਤੁਸੀਂ ਦੇਖੋ, ਕਈ ਵਾਰੀ ਜਿਵੇਂ ਜਿਵੇਂ ਸੂਰਜ ਤਾਂਹ ਨੂੰ ਜਾਂਦਾ ਆ ਤੇ ਫਸਲਾਂ ਦੇ ਮੂੰਹ ਕਿੱਦਾਂ ਦੇ ਹੁੰਦੇ ਜਾਂਦੇ ਆ, ਰੁੱਖਾਂ ਦੇ ਮੂੰਹ ਕਿੱਦਾਂ ਦੇ ਹੁੰਦੇ ਜਾਂਦੇ। ਕਈ ਕਈ ਫਸਲਾਂ ਇਹੋ ਜਿਹੀਆਂ ਆ ਜਿਹੜੀਆਂ ਸੂਰਜ ਵੱਲ ਨੂੰ ਘੁੰਮ ਜਾਂਦੀਆਂ ਆ, ਜਿੱਦਾਂ ਸੂਰਜਮੁਖੀ ਲਾ ਲਓ, ਉਹ ਧੁੱਪ ਵੱਲ ਨੂੰ ਘੁੰਮਦਾ ਜਾਂਦਾ ਉਹਦਾ ਮੂੰਹ। ਹੋਰ ਵੀ ਬਹੁਤ ਸਾਰੀਆਂ ਇਦਾਂ ਦੀਆਂ ਨਸਲਾਂ ਆ, ਫਸਲ ਦੀਆਂ ਕਿਸਮਾਂ ਆ, ਜਿਹੜੀਆਂ ਮੌਸਮ ਦੇ ਨਾਲ ਬਦਲਦੀਆਂ ਆ, ਜਿਹੜੀਆਂ ਧੁੱਪ ਤੇ ਛਾਂ ਦੇ ਵਿੱਚ ਉਹਨਾਂ ਦਾ ਪ੍ਰਭਾਵ ਵੱਖਰਾ ਆ। ਪਰ ਸਾਡਾ ਪਰਮੇਸ਼ਵਰ ਕਾਇਮ ਰਹਿਣ ਵਾਲਾ ਪਰਮੇਸ਼ਵਰ ਆ। ਉਹ ਮੌਸਮ ਦੇ ਨਾਲ, ਸਮਿਆਂ ਦੇ ਨਾਲ, ਧੁੱਪ ਛਾਂ ਦੇ ਨਾਲ, ਦੁੱਖ ਤੇ ਸੁੱਖ ਦੇ ਨਾਲ ਬਦਲਣ ਵਾਲਾ ਪਰਮੇਸ਼ਵਰ ਨਹੀਂ ਆ। ਸਾਡਾ ਪਰਮੇਸ਼ਵਰ ਸਥਿਰ ਪਰਮੇਸ਼ਵਰ ਆ, ਅਟਲ ਪਰਮੇਸ਼ਵਰ ਆ, ਦ੍ਰਿੜ ਪਰਮੇਸ਼ਵਰ ਆ, ਔਰ ਉਹਦੇ ਸਾਰੇ ਮਾਰਗ ਨਿਆਂ ਦੇ ਆ। ਉਹ ਨਿਆਂ ਕਰਨ ਵਾਲਾ ਪਰਮੇਸ਼ਵਰ ਆ।
ਉਹ ਵਿਤਕਰਾ ਨਹੀਂ ਕਰਦਾ ਕਿ ਇਹ ਤਕੜਾ ਬਹੁਤ ਆ, ਇਹਦੀ ਪ੍ਰਾਰਥਨਾ ਪਹਿਲਾਂ ਸੁਣ ਲਓ। ਨੋ, ਉਹ ਵਫਾਦਾਰ ਦੀ ਪ੍ਰਾਰਥਨਾ ਪਹਿਲਾਂ ਸੁਣਦਾ ਆ, ਫਿਰ ਉਹ ਧਨੀ ਹੋਏ ਜਾਂ ਉਹ ਠੀਕ ਠੀਕ ਹੋਏ। ਪਰਮੇਸ਼ਵਰ ਵਫਾਦਾਰ ਦੀ ਪ੍ਰਾਰਥਨਾ ਨੂੰ ਪਹਿਲਾਂ ਸੁਣਦਾ, ਯਾਦ ਰੱਖੋ, ਕਿਉਂਕਿ ਉਹ ਨਿਆਂ ਕਰਨ ਵਾਲਾ ਪਰਮੇਸ਼ਵਰ ਆ। ਇਦਾਂ ਨਹੀਂ ਆ ਕਿ ਇੱਕ ਗਰੀਬ ਬੰਦੇ ਕੋਲੋਂ ਗਲਤੀ ਹੋ ਗਈ ਤੇ ਉਹਨੂੰ ਸਜ਼ਾ ਉਸੇ ਵੇਲੇ ਮਿਲ ਜਾਣੀ ਆ, ਤੇ ਇੱਕ ਅਮੀਰ ਬੰਦੇ ਦੇ ਕੋਲੋਂ ਗਲਤੀ ਹੋਈ ਤਾਂ ਪਰਮੇਸ਼ਵਰ ਉਹਦੀ ਸਜ਼ਾ ਨੂੰ ਡਿਲੇ ਕਰ ਦੂਗੇ ਜਾਂ ਛੱਡ ਦੂਗੇ। ਨਹੀਂ, ਉਹ ਨਿਆਂ ਕਰਨ ਵਾਲਾ ਪਰਮੇਸ਼ਵਰ ਆ। ਅਗਰ ਅਮੀਰ ਦੇ ਕੋਲੋਂ ਪਾਪ ਹੋਇਆ ਆ ਤਾਂ ਅਮੀਰ ਜ਼ਰੂਰ ਉਹਦੀ ਸਜ਼ਾ ਭੁਗਤੂਗਾ, ਤੇ ਅਗਰ ਗਰੀਬ ਜਿਹੜਾ ਆ, ਜਿਹੜਾ ਮਾਤੜ ਜਨ ਆ, ਉਹ ਪਰਮੇਸ਼ਵਰ ਦੇ ਨਾਲ ਵਫਾਦਾਰ ਆ, ਤਾਂ ਪਰਮੇਸ਼ਵਰ ਉਹਦੀ ਵਫਾਦਾਰੀ ਦਾ ਸਿਲਾ ਵੀ ਉਹਨੂੰ ਜ਼ਰੂਰ ਦੇਊਗੇ। ਹਾਲੇਲੂਇਆ। ਉਹ ਸੱਚਾਈ ਦਾ ਪਰਮੇਸ਼ਵਰ ਹੈ, ਉਸ ਵਿੱਚ ਬੁਰਾਈ ਹੈ ਨਹੀਂ, ਉਹ ਧਰਮੀ ਅਤੇ ਸਚਿਆਰ ਹੈ। ਜਿਹੜਾ ਸਾਡਾ ਪਰਮੇਸ਼ਵਰ ਆ, ਉਹ ਸੱਚਾਈ ਦਾ ਪਰਮੇਸ਼ਵਰ ਆ। ਵਚਨ ਦੇ ਵਿੱਚ ਲਿਖਿਆ, ਸੱਚਾਈ ਨੂੰ ਜਾਣੋ ਤੇ ਸੱਚਾਈ ਤੁਹਾਨੂੰ ਆਜ਼ਾਦ ਕਰੂਗੀ। ਉਹ ਕਿਹੜੀ ਸੱਚਾਈ ਹੈ ਜਿਹਨੂੰ ਜਾਣਨਾ ਹੈ? ਪਰਮੇਸ਼ਵਰ ਹੀ ਸੱਚ ਹੈ। ਔਰ ਵਚਨ ਦੇ ਵਿੱਚ ਲਿਖਿਆ, ਸੱਚਾਈ ਨੂੰ ਜਾਣੋ, ਅਰਥਾਤ ਪਰਮੇਸ਼ਵਰ ਨੂੰ ਜਾਣੋ, ਪਰਮੇਸ਼ਵਰ ਨੂੰ ਸਮਝੋ ਤੇ ਪਰਮੇਸ਼ਵਰ ਤੁਹਾਨੂੰ ਤੁਹਾਡੇ ਬੰਧਨਾਂ ਤੋਂ ਆਜ਼ਾਦ ਕਰ ਦੇਣਗੇ। ਹਾਲੇਲੂਇਆ। ਇਸ ਲਈ ਵਚਨ 'ਚ ਲਿਖਿਆ, ਸੱਚਾਈ ਨੂੰ ਜਾਣੋ ਤੇ ਸੱਚਾਈ ਤੁਹਾਨੂੰ ਆਜ਼ਾਦ ਕਰੇਗੀ, ਕਿਉਂਕਿ ਪ੍ਰਭੂ ਯੀਸੂ ਮਸੀਹ ਜੀ ਨੇ ਵੀ ਕਿਹਾ, ਰਾਹ, ਸੱਚਾਈ ਤੇ ਜੀਵਨ ਮੈਂ ਆ। ਪਰਮੇਸ਼ਵਰ ਹੀ ਸੱਚ ਆ। ਇਸ ਲਈ ਪਰਮੇਸ਼ਵਰ ਨੂੰ ਜਾਣੋ। ਪਰਮੇਸ਼ਵਰ ਤੁਹਾਨੂੰ ਤੁਹਾਡੇ ਦੁੱਖਾਂ ਤੋਂ, ਤੁਹਾਡੀਆਂ ਬਿਮਾਰੀਆਂ ਤੋਂ, ਤੁਹਾਡੇ ਬੋਝਾਂ ਤੋਂ, ਤੁਹਾਡੇ ਗੁਨਾਹਾਂ ਤੋਂ ਤੇ ਨਰਕ ਦੀ ਅੱਗ ਤੋਂ ਬਚਾਉਣ ਦੇ ਲਈ ਸਾਮਰਥੀ ਆ, ਔਰ ਉਹ ਤੁਹਾਨੂੰ ਬਚਾਏਗਾ ਅਗਰ ਤੁਸੀਂ ਵਫਾਦਾਰੀ ਦੇ ਵਿੱਚ ਚੱਲੋਗੇ। ਔਰ ਇੱਥੇ ਲਿਖਿਆ, ਉਸ ਵਿੱਚ ਬੁਰਾਈ ਨਹੀਂ ਆ। ਪਰਮੇਸ਼ਵਰ ਦੇ ਵਿੱਚ ਬੁਰਾਈ ਨਹੀਂ ਆ। ਮਨੁੱਖ ਦਾ ਡਬਲ ਫੇਸ ਆ, ਦੋ ਮੂੰਹ ਆ। ਕਦੀ ਕਿਸੇ ਦੇ ਨਾਲ ਉਹ ਚੰਗਾ ਆ, ਕਿਸੇ ਦੇ ਨਾਲ ਉਹ ਮਾੜਾ ਆ। ਕਦੀ ਇੱਕੋ ਹੀ ਮਨੁੱਖ ਦੇ ਨਾਲ ਕਦੀ ਉਹ ਚੰਗਾ ਆ ਤੇ ਕਦੀ ਉਹ ਮਾੜਾ। ਉਹਦੇ ਸਾਹਮਣੇ ਉਹ ਚੰਗਾ ਬਣ ਜਾਂਦਾ ਤੇ ਉਹਦੀ ਪਿੱਠ ਪਿੱਛੇ ਉਹ ਮਾੜਾ ਬਣ ਜਾਂਦਾ ਆ। ਜਦੋਂ ਮਨੁੱਖ ਸਾਹਮਣੇ ਹੁੰਦਾ ਆ ਤੇ ਲੱਲੋ ਪੱਤੇ ਦੀਆਂ ਗੱਲਾਂ ਕਰਦਾ ਆ, ਤੇ ਜਦੋਂ ਮਨੁੱਖ ਦੀ ਪਿੱਠ ਪਿੱਛੇ ਹੁੰਦਾ ਤੇ ਉਹਨੂੰ ਹੀ ਫੁਟਕਾਰਨ ਲੱਗ ਜਾਂਦਾ ਆ। ਪਰ ਪਰਮੇਸ਼ਵਰ ਦਾ ਸੁਭਾਅ ਇਦਾਂ ਦਾ ਨਹੀਂ ਆ। ਪਰਮੇਸ਼ਵਰ ਵਫਾਦਾਰ ਆ ਔਰ ਉਹਦੇ ਅੰਦਰ ਬੁਰਾਈ ਨਹੀਂ ਆ। ਉਹਦੇ ਅੰਦਰ ਸਿਰਫ ਸੱਚਾਈ ਆ, ਖਰਿਆਈ ਆ, ਭਲਾਈ ਆ, ਨਿਆਂ ਆ। ਉਹ ਧਰਮੀ ਆ ਅਤੇ ਸਚਿਆਰ ਆ। ਸਚਿਆਰ ਦਾ ਮਤਲਬ ਫੇਥਫੁਲ ਇੰਗਲਿਸ਼ ਦੇ ਵਿੱਚ। ਉਹ ਵਫਾਦਾਰ ਆ। ਜਿਹੜੇ ਵਾਅਦੇ ਉਹਨੇ ਜਿਨ੍ਹਾਂ ਲੋਕਾਂ ਦੇ ਲਈ ਕੀਤੇ ਆ, ਉਹ ਵਾਅਦੇ ਉਹਨੇ ਉਹਨਾਂ ਲੋਕਾਂ ਦੇ ਜੀਵਨ ਦੇ ਵਿੱਚ ਪੂਰੇ ਕਰਨੇ ਹੀ ਆ। ਉਹਨੇ ਮੁੱਕਰਨਾ ਨਹੀਂ ਆ। ਜੇ ਉਹਨੇ ਕਿਹਾ ਜਿਹੜੇ ਮੇਰੇ ਪਿੱਛੇ ਚੱਲਣਗੇ ਬੇਫਲ ਨਹੀਂ ਰਹਿਣਗੇ, ਤੇ ਜਿਹੜੇ ਉਹਦੇ ਪਿੱਛੇ ਚੱਲਣਗੇ ਫਿਰ ਸੱਚੀ ਉਹ ਬੇਫਲ ਨਹੀਂ ਰਹਿਣਗੇ, ਉਹ ਫਲਦਾਰ ਹੋਣਗੇ ਪ੍ਰਭੂ ਯਿਸੂ ਜੀ ਦੇ ਨਾਮ 'ਚ। ਜੇ ਉਹਨੇ ਕਿਹਾ ਧਰਮੀ ਦੀ ਅੰਸ਼ ਮੁਬਾਰਕ ਹੋਊਗੀ, ਤਾਂ ਜ਼ਰੂਰ ਧਰਮੀ ਦੀ ਅੰਸ਼ ਮੁਬਾਰਕ ਹੀ ਹੋਊਗੀ। ਜੇ ਲਿਖਿਆ ਆ ਪਾਪ ਦੀ ਮਜ਼ਦੂਰੀ ਮੌਤ ਆ, ਤਾਂ ਫਿਰ ਇਦਾਂ ਨਹੀਂ ਆ ਕਿ ਕੋਈ ਬਹੁਤ ਧਨੀ ਬੰਦਾ ਆ ਤੇ ਉਹ ਪਾਪ ਕਰਕੇ ਉਸ ਮਜ਼ਦੂਰੀ ਤੋਂ ਬਚ ਜਾਊਗਾ। ਨਹੀਂ, ਪਰਮੇਸ਼ਵਰ ਵਫਾਦਾਰ ਆ, ਉਹ ਜ਼ਰੂਰ ਪਾਪ ਦੀ ਮਜ਼ਦੂਰੀ ਮੌਤ ਹੀ ਦੇਊਗਾ।
ਇਸ ਲਈ ਬਹੁਤ ਜ਼ਰੂਰੀ ਆ ਕਿ ਅਸੀਂ ਵਫਾਦਾਰ ਬਣੀਏ, ਕਿਉਂਕਿ ਵਚਨ ਦੇ ਵਿੱਚ ਲਿਖਿਆ, ਪਰਮੇਸ਼ਵਰ ਨੇ ਸਾਨੂੰ ਆਪਣੇ ਜਿਹਾ ਬਣਾਇਆ ਆ। ਪਰਮੇਸ਼ਵਰ ਨੇ ਸਾਨੂੰ ਆਪਣੇ ਵਰਗਾ ਬਣਾਇਆ ਆ। ਤੇ ਜੇ ਪਰਮੇਸ਼ਵਰ ਨੇ ਸਾਨੂੰ ਆਪਣੇ ਵਰਗਾ ਬਣਾਇਆ, ਫਿਰ ਸਾਡਾ ਵੀ ਸੁਭਾਅ ਦ੍ਰਿੜ ਹੋਣਾ ਚਾਹੀਦਾ ਆ। ਅਸੀਂ ਚਟਾਨ ਵਾਂਗ ਕਾਇਮ ਰਹਿਣ ਵਾਲੇ ਹੋਣੇ ਚਾਹੀਦੇ ਆ। ਧੁੱਪ ਛਾਂ ਦੇ ਵਿੱਚ ਬਦਲਣ ਵਾਲੇ ਨਹੀਂ ਹੋਣੇ ਚਾਹੀਦੇ। ਮੌਸਮ ਦੀਆਂ ਰੁੱਤਾਂ ਦੇ ਅਨੁਸਾਰ ਅਸੀਂ ਬਦਲਣ ਵਾਲੇ ਨਹੀਂ ਹੋਣੇ ਚਾਹੀਦੇ, ਪਰ ਅਸੀਂ ਕਾਇਮ ਰਹਿਣ ਵਾਲੇ ਹੋਣੇ ਚਾਹੀਦੇ ਆ ਪ੍ਰਭੂ ਯਿਸੂ ਜੀ ਦੇ ਨਾਮ ਦੇ ਵਿੱਚ। ਅਸੀਂ ਵੀ ਨਿਆਂ ਕਰਨ ਵਾਲੇ ਹੋਣੇ ਚਾਹੀਦੇ ਆ। ਇਹ ਨਹੀਂ ਵੀ ਜਿਹੜਾ ਤਗੜਾ ਰਿਸ਼ਤੇਦਾਰ ਆ, ਉਹ ਤਾਂ ਭਾਵੇਂ ਸਾਨੂੰ ਗਾਲਾਂ ਕੱਢੀ ਜਾਵੇ ਤਾਂ ਵੀ ਉਹਦੀਆਂ ਤਲੀਆਂ ਚੱਟੀ ਜਾਣੀਆਂ, ਤੇ ਜਿਹੜਾ ਵਿਚਾਰਾ ਮਾਤੜ ਜੀ ਆ, ਉਹ ਭਾਵੇਂ ਸਾਡੀ ਆਓ ਭਗਤ ਕਰੇ ਤੇ ਤਾਂ ਵੀ ਉਹਨੂੰ ਸਿੱਧੇ ਮੱਥੇ ਨਹੀਂ ਬੋਲਣਾ। ਨੋ। ਜੇ ਤੁਸੀਂ ਪਰਮੇਸ਼ਵਰ ਦੇ ਸੁਭਾਅ ਤੇ ਬਣੇ ਹੋਏ ਆ, ਪਰਮੇਸ਼ਵਰ ਦੇ ਵਰਗੇ ਆ, ਪਰਮੇਸ਼ਵਰ ਨੂੰ ਮੰਨਦੇ ਆ, ਫਿਰ ਤੁਸੀਂ ਪੱਖਪਾਤ ਨਹੀਂ ਕਰ ਸਕਦੇ। ਫਿਰ ਤੁਹਾਡੇ ਲਈ ਧਰਮੀ ਜਨ ਮਤਲਬ ਰੱਖਦੇ ਆ, ਤੁਹਾਡੇ ਲਈ ਵਫਾਦਾਰ ਲੋਕ ਮਤਲਬ ਰੱਖਦੇ ਆ, ਕਿਉਂਕਿ ਤੁਸੀਂ ਪਰਮੇਸ਼ਵਰ ਵਰਗੇ ਆ। ਜਿੱਦਾਂ ਪਰਮੇਸ਼ਵਰ ਧਰਮੀ ਆ, ਤੁਸੀਂ ਵੀ ਫਿਰ ਧਰਮੀ ਬਣੋ। ਜਿੱਦਾਂ ਪਰਮੇਸ਼ਵਰ ਨਿਆਂ ਕਰਨ ਵਾਲਾ ਪਰਮੇਸ਼ਵਰ ਆ, ਤੁਸੀਂ ਵੀ ਨਿਆਂ ਕਰਨ ਵਾਲੇ ਹੋਵੋ। ਜਿੱਦਾਂ ਪਰਮੇਸ਼ਵਰ ਦੇ ਅੰਦਰ ਬੁਰਾਈ ਨਹੀਂ ਆ, ਫਿਰ ਸਾਡੇ ਅੰਦਰ ਵੀ ਬੁਰਾਈ ਨਹੀਂ ਹੋਣੀ ਚਾਹੀਦੀ। ਜਿੱਦਾਂ ਪ੍ਰਭੂ ਕਿਸੇ ਦਾ ਪੱਖਪਾਤ ਨਹੀਂ ਕਰਦੇ, ਆਪਣੇ ਬੇਗਾਨੇ ਦੇ ਵਿੱਚ ਫਰਕ ਨਹੀਂ ਕਰਦੇ, ਇਦਾਂ ਹੀ ਸਾਡੇ ਜੀਵਨ ਵਿੱਚ ਹੋਣਾ ਚਾਹੀਦਾ। ਕੋਈ ਪੱਖਪਾਤ ਨਹੀਂ, ਕੋਈ ਆਪਣੇ ਬੇਗਾਨੇ ਦੇ ਵਿੱਚ ਫਰਕ ਨਹੀਂ। ਹਾਲੇਲੂਇਆ। ਕਿੰਨੇ ਜਣੇ ਪਰਮੇਸ਼ਵਰ ਵਰਗਾ ਬਣਨਾ ਚਾਹੁੰਦੇ ਆ? ਹਾਲੇਲੂਇਆ। ਸੋ ਇਹ ਵਿਸ਼ਾ ਰੱਖੋ ਪਰਮੇਸ਼ਵਰ ਦੇ ਅੱਗੇ ਕਿ ਪ੍ਰਭੂ, ਅਸੀਂ ਜਾਣਦੇ ਹਾਂ, ਪਵਿੱਤਰ ਬਾਈਬਲ ਸਾਨੂੰ ਦੱਸਦਾ ਆ ਕਿ ਪ੍ਰਭੂ, ਤੁਸੀਂ ਸਾਨੂੰ ਆਪਣੇ ਵਰਗਾ ਬਣਾਇਆ, ਪਰ ਪ੍ਰਭੂ, ਅਸੀਂ ਨਹੀਂ ਜਾਣਦੇ ਕਿੱਦਾਂ ਸਾਡਾ ਸਰੂਪ ਵਿਗੜ ਗਿਆ, ਕਿੱਦਾਂ ਸਾਡੀ ਸੀਰਤ ਵਿਗੜ ਗਈ। ਪ੍ਰਭੂ, ਅਸੀਂ ਫਿਰ ਤੋਂ ਤੁਹਾਡੇ ਵਰਗੇ ਨਜ਼ਰ ਆਉਣਾ ਚਾਹੁੰਦੇ ਆ, ਅਸੀਂ ਤੁਹਾਡੇ ਵਰਗੇ ਬਣਨਾ ਚਾਹੁੰਦੇ। ਪ੍ਰਭੂ, ਤੁਹਾਡੀ ਧਾਰਮਿਕਤਾ ਸਾਡੇ ਅੰਦਰ ਆਏ, ਤੁਹਾਡੀ ਸੱਚਾਈ ਸਾਡੇ ਅੰਦਰ ਆਏ, ਤੁਹਾਡੀ ਭਲਾਈ ਸਾਡੇ ਅੰਦਰ ਆਏ, ਤੁਹਾਡੀ ਵਫਾਦਾਰੀ ਸਾਡੇ ਅੰਦਰ ਆਏ। ਅਰ ਪ੍ਰਭੂ, ਜਦੋਂ ਲੋਕੀ ਸਾਨੂੰ ਦੇਖਣ ਤੇ ਉਹ ਕਹਿਣ, ਇਹ ਤਾਂ ਰੱਬ ਵਰਗਾ ਆ। ਹਾਲੇਲੂਇਆ। ਤੇ ਵਚਨ 'ਚ ਲਿਖਿਆ, ਮੰਗੋ ਤੇ ਤੁਹਾਨੂੰ ਦਿੱਤਾ ਜਾਏਗਾ। ਔਰ ਜੇ ਤੁਸੀਂ ਇਹ ਚੀਜ਼ਾਂ ਮੰਗੋਗੇ, ਤਾਂ ਜੇ ਵੀਜ਼ਾ ਮੰਗਣ ਦੇ ਨਾਲ ਤੁਹਾਨੂੰ ਵੀਜ਼ਾ ਮਿਲ ਜਾਂਦਾ, ਕਾਰ ਮੰਗਣ ਦੇ ਨਾਲ ਕਾਰ ਮਿਲ ਜਾਂਦੀ, ਫਰਿੱਜ ਮੰਗਣ ਦੇ ਨਾਲ ਫਰਿੱਜ ਮਿਲਦੀ, ਬੀਜ ਬੀਜਣ ਦੇ ਨਾਲ ਤੁਹਾਡੇ ਧਨ ਦੀ ਤਰੱਕੀ ਹੁੰਦੀ, ਤਾਂ ਕੀ ਜੇ ਤੁਸੀਂ ਇਹ ਮੰਗੋਗੇ ਕਿ ਮੈਂ ਪਰਮੇਸ਼ਵਰ ਵਰਗਾ ਬਣ ਜਾਂ, ਤੇ ਇਹ ਨਹੀਂ ਮਿਲੂਗਾ? ਇਹ ਵੀ ਪੂਰਾ ਹੋਊਗਾ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਆਮੀਨ। ਜ਼ਬੂਰ।